Ludhiana ਤੋਂ ਇਸ ਵੇਲੇ ਦੀ ਵੱਡੀ ਖਬਰ ਹੈ। ਦੱਸ ਦਈਏ ਕਿ Ludhiana ਦੇ ਦੁੱਗਰੀ ਇਲਾਕੇ ਦੇ ਵਿੱਚ ਇੱਕ ਸ/ਪਾ ਸੈਂਟਰ ਦੇ ਵਿੱਚ ਇੱਕ ਕੁੜੀ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਹੈ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਤੁਸੀਂ, ਸ/ਪਾ ਸੈਂਟਰ ਦੀਆਂ ਤਸਵੀਰਾਂ ਨੇ, ਜਿੱਥੇ ਇੱਕ ਕੁੜੀ ਦਾ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ ਹੈ।
ਇੰਦਰ ਕੌਰ ਲੜਕੀ ਹੈ ਜੀ। ਮੈਨੂੰ ਇਨਫੋਰਮੇਸ਼ਨ ਆਈ ਸੀ ਵੀ ਉਹਦਾ ਕਿਸੇ ਨੇ ਸਟੱਬਿੰਗ ਕੇਸ, ਉਹਦਾ ਚਾਕੂ ਮਾਰ ਕੇ ਗਲੇ ਦੇ ਵਿੱਚ ਚਾਕੂ ਮਾਰਿਆ ਤੇ ਤੁਰੰਤ ਉਹ ਲੜਕੀ ਨੂੰ ਹਸਪੀਟਲ ਲੈ ਗਏ ਆ ਤੇ ਹਸਪੀਟਲ ਇਸ ਟਾਈਮ ਦੀਪ ਹਸਪੀਟਲ, ਜਿੱਥੇ ਉਹਦੀ ਡੈਥ ਹੋ ਗਈ ਆ। ਹਸਪੀਟਲ ਤੋਂ ਪਤਾ ਲੱਗਿਆ ਉਹਦੀ ਡੈਥ ਹੋ ਗਈ ਆ ਤੇ ਜਿਹਨੇ ਇਹਨੇ ਚਾਕੂ ਮਾਰਿਆ, ਉਸ ਅਸੀਂ ਬੰਦੇ ਨੂੰ ਕਾਬੂ ਕਰ ਲਿਆ।
ਉਹ ਕੀ ਹੈ, ਪਤੀ ਹੈ?
ਨਹੀਂ ਜੀ, ਉਹਦਾ ਕੋਈ ਜਾਣਕਾਰ ਆ। ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ, ਅੱਗੇ ਅਸੀਂ ਚੈੱਕ ਕਰ ਰਹੇ ਹਾਂ ਜੀ।
ਵਿਆਹ ਹੋਇਆ ਸੀ?
ਨਹੀਂ ਜੀ, ਹਾਂਜੀ। ਕਾਰਨ ਕੀ ਰਿਹਾ ਜੀ? ਨਹੀਂ ਜੀ, ਵਿਆਹ ਨਹੀਂ ਹੋਇਆ। ਇਹ ਹਲੇ ਅਸੀਂ ਕਾਬੂ ਕਰ ਲਿਆ, ਅਸੀਂ ਪੁੱਛਗਿੱਛ ਕਰ ਰਹੇ ਹਾਂ।
ਉਮਰ ਕੀ ਲੱਗ ਰਹੀ ਹੈ?
ਉਹਦਾ ਚਾਕੂ ਮਾਰਿਆ, ਚਾਕੂ ਹੈ ਜੀ। ਅਸੀਂ ਇੱਥੇ ਜਿਹੜੀ ਫੋਰੈਂਸਿਕ ਟੀਮ ਬੁਲਾ ਲਈ ਹੈਗੀ ਹੈ, ਤੁਹਾਡੇ ਸਾਹਮਣੇ ਫੋਰੈਂਸਿਕ ਟੀਮ ਖੜੀ ਆ ਅਤੇ ਫਿੰਗਰਪ੍ਰਿੰਟ ਟੀਮ ਬੁਲਾ ਲਈ।
ਸਰ, ਵਾਰ ਕਿਸ ਚੀਜ਼ ਨਾਲ ਕੀਤਾ ਹੈ? ਵਾਰ ਕਿਸ ਚੀਜ਼ ਨਾਲ ਕੀਤਾ ਹੈ?
ਉਹਦੇ ਚਾਕੂ ਨਾਲ ਜੀ।
ਕਾਰਨ ਕੀ ਰਹੇ ਜੀ?
ਹੈ ਜੀ, ਲੜਕੀ ਇੱਥੇ ਜੌਬ ਕਰਦੀ ਸੀ।
ਕਾਰਨ ਕੀ ਰਹੇ?
ਕਾਰਨ ਅਸੀਂ ਹਲੇ ਕਾਬੂ ਕੀਤਾ ਜੀ, ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ। ਸਾਨੂੰ ਥੋੜ੍ਹਾ ਜਦੋਂ ਅਸੀਂ ਕੋਈ ਇਹੋ ਜਿਹੀ ਗੱਲ ਸਾਹਮਣੇ ਵੀ ਉਹਦਾ ਕੀ ਕਾਰਨ ਹੈ, ਕਾਜ਼, ਮਤਲਬ ਕਿਵੇਂ ਕਿਹੜੇ ਕਾਰਨਾਂ ਕਰਕੇ ਉਹਨੂੰ ਚਾਕੂ ਮਾਰਿਆ, ਉਹ ਅਸੀਂ ਜ਼ਰੂਰ
ਲੜਕੀ ਦੀ ਉਮਰ ਕਿੰਨੀ ਹੈ ਜੀ?
ਇਹ ਹਲੇ ਪਾਰਟ ਆਫ ਇਨਵੈਸਟੀਗੇਸ਼ਨ ਆ।
ਸਰ, ਜਿਹੜਾ ਹਤਿਆਰਾ ਵੇ, ਪਹਿਲਾਂ ਮੈਰਿਡ ਹੈ ਜਾਂ ਅਨਮੈਰਿਡ ਹੈ?
ਇਹ ਅਨਮੈਰਿਡ ਹੈ ਜੀ।
ਇਹ ਅਨਮੈਰਿਡ ਹੈ।
ਹਾਂਜੀ।
ਕੰਮ ਕੀ ਕਰਦਾ ਜੀ?
ਇਹ ਅਸੀਂ ਪੁੱਛ ਰਹੇ ਹਾਂ ਜੀ, ਮਲੇਰਕੋਟਲੇ ਤੋਂ ਰਹਿਣ ਵਾਲਾ ਹੈ।
ਠੀਕ ਹੈ।
ਲੜਕੀ ਇੱਥੇ ਬੂਲ ਪਿੰਡ ਤੋਂ ਹੈ ਜੀ, ਥਾਣਾ ਡੇਹਲੋਂ ਚ ਬੂਲ ਪਿੰਡ ਹੈਗਾ, ਉੱਥੋਂ ਦੇ ਹੈ ਲੜਕੀ।
ਠੀਕ ਹੈ, okay, thank you sir.